ਪਹਿਲਾਂ ਐਂ ਕਰਕੇ ਐਂ ਲੱਤ ਮਾਰਦੇ ਮਾਰ ਰਗ ਯਾਰ ਆਏ ਥੱਲੇ ਬਹਿ ਕੇ ਜਿੰਦਾ ਲਾਇਆ ਰਗ ਯਾਰ ਆਏ ਆਪਾਂ ਨੂੰ ਖਾਣ ਨੂੰ।
ਕੀ ਆ? ਹਾਂ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਆਪਾਂ ਘਰੋਂ ਹੀ ਬਣਾਵਾਂਗੇ ਕਿਉਂਕਿ ਆਪਣੇ ਘਰੇ ਹੀ ਆ। ਤੇ ਆ ਦੇਖੋ ਸਾਡਾ ਬਿੱਲਾ ਬੈਠਿਆ ਆ ਕੋਈ ਇਹਨੂੰ ਨਮਾਤਾ ਅੱਜ ਮੈਂ, ਇਹ ਤਾਂ ਹੀ ਚੱਟੀ ਜਾਂਦਾ ਆਪਦੇ ਆਪ ਨੂੰ। ਦੰਦੀਆਂ ਦੇਖ ਲੈ ਕਿਵੇਂ ਵੱਢਦਾ। ਓਏ ਦੰਦੀਆਂ ਕਿਉਂ ਵੱਢਦਾ ਹੈ? ਦੰਦੀ ਦੰਦੀ ਦੰਦੀਆਂ ਕਿਉਂ ਵੱਢਦਾ? ਦੇਖ ਲਓ ਲੈ ਦੰਦੀਆਂ ਦੇਖ ਲੈ, ਦੰਦ ਦਿਖਾਈ, ਦੰਦ ਦਿਖਾਈ, ਦੰਦ ਦਿਖਾ, ਦੰਦ ਦਿਖਾ, ਹਟ ਜਾ। ਦੇਖ ਲਓ ਦੰਦ ਦੇਖ ਲਓ, ਇਹਦੇ ਦੰਦ ਦੇਖ ਲਓ। ਬਹੁਤ ਵੱਡਾ ਹੋਇਆ ਇਹ ਬਿੱਲਾ ਮੇਰਾ। ਆ ਦੇਖ ਲੈ, ਲੈ ਦੇਖ ਦੇਖ ਦੇਖ, ਫੋਨ ਫੜਦਾ, ਫੋਨ ਤੇ ਦੰਦ ਵੱਜਣਗੇ, ਫੋਨ ਫੜਦਾ। ਆ ਚੰਬਲ ਗਿਆ, ਚੰਬਲ ਗਿਆ, ਬਸ ਚੰਬਲ ਗਿਆ, ਚੰਬਲ ਗਿਆ ਤੂੰ, ਤੂੰ ਚੰਬਲ ਗਿਆ ਹੁਣ ਨਹਾ ਨੂੰ ਕੇ। ਨਹੀਂ ਦੰਦੀ ਨਹੀਂ ਵੱਡਿਆ ਕਰਦੇ। ਚੱਲ ਚੱਲਦਾ ਦੇਖ, ਚੱਲਦਾ ਦੇਖ ਕਿਵੇਂ। ਓਏ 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 ਓਏ, ਤੇਰੀ ਮਾਂ ਦੀ ਜੈ। ਦੰਦੀਆਂ ਵੱਢਦਾ ਲੈ ਬਈ। ਚਲੋ ਆਹ ਕੁਛ ਕਰਦਾ ਯਾਰ, ਆਹ ਕੁਛ ਕਰਦਾ। ਦੇਖਦਾ ਖੜੇ ਦੰਦ ਪਤਾ ਕਿਹੜੇ ਕਿਹੜੇ ਹੋ ਰਹੇ ਨੇ ਤੇਰੇ? ਮਾਰਦਾ ਦੰਦ। ਲੈ ਮਿੱਤਰੋ, ਆਪਾਂ ਚੱਲੇ ਹੁਣ ਖੇਤ। ਪਤਾ ਹੀ ਆ, ਰਾਵਣੇ ਨੂੰ ਚੱਕਣਾ, ਰਾਵਣਾ ਇੱਥੇ ਕਿਤੇ ਸੁੱਤਿਆ ਹੋਣਾ। ਚੱਲ ਦੇਖਦੇ ਉਹਨੂੰ ਘਰੋਂ ਚੱਕ ਕੇ ਲਿਆਉਂਦੇ ਕਿੱਥੇ ਆ। ਆ ਬਈ ਕਹਿੰਦੇ ਉਹ ਆਉਂਦਾ, ਦੇਖ ਉਤਰਿਆ। ਇਹਨੂੰ ਚਾਰ ਫੋਨ ਲਾ ਲਏ ਮੈਂ ਇਹਨੂੰ, ਸੁੰਨੇ ਨੂੰ, ਸੁੰਨੇ ਨੂੰ ਪਤਾ ਨਹੀਂ ਲੱਗਦਾ ਇਹਨੂੰ, ਸੁੰਨੇ ਨੂੰ।
ਬਾਥਰੂਮ ਚ ਬਾਥਰੂਮ ਚ ਵੀ ਬੀਹੀ ਵਾਲੇ ਬਾਥਰੂਮ ਚ ਦੀ ਚਾਰ ਮਿੰਟ।
ਚਲਾ ਚੱਲੀਏ ਹੁਣ ਖੇਤ। ਆ ਬਈ ਖੇਤ ਚੱਲਾਂਗੇ। ਸੁੰਨਿਆ ਤੈਨੂੰ ਪਤਾ ਨਹੀਂ ਲੱਗਦਾ ਹੁਣ ਦਾ ਹੈ।
ਓਏ ਪਤਾ ਲੱਗ ਗਿਆ ਸੀ ਤਾਂ ਮੈਂ ਬਾਥਰੂਮ ਕਰ ਰਿਹਾ, ਦੱਸਿਆ ਤਾਂ ਹੈਗਾ।
ਲੱਭੀ ਨੂੰ ਵੀ ਚੱਕਣਾ, ਕੰਮ ਆ ਉਹਨੂੰ ਦੱਸੀ ਨਾ ਚੰਗਾ। ਖੇਤ ਥੋੜਾ ਜਿਹਾ ਕੰਮ ਆ, ਆਪਾਂ ਚੱਲਦੇ ਹਾਂ।
ਕੀ ਹੈਗਾ?
ਕੋਈ ਐਡਾ ਔਖਾ ਨਹੀਂ, ਥੋੜਾ ਜਿਹਾ ਕੰਮ ਆ, ਉਹਨੂੰ ਦੱਸੀ ਨਾ ਜੀ।
ਲੈ ਜੀ ਮਿੱਤਰੋ,
ਪਹੁੰਚ ਗਏ ਆਪਾਂ ਸਾਡੇ ਸਰਪੰਚ ਦੇ ਘਰੇ।
ਲੱਭੀ ਕੇ ਘਰੇ।
ਸਰਪੰਚ ਜਸਪਾਲ ਸਿੰਘ ਰੋਡਾ ਮੇਰਾ ਭਰਾ। ਲੈ ਬਈ ਐਂਟਰੀ ਹੋ ਗਈ ਤਾਂ ਵੜ ਗਏ। ਆਇਆ ਓਏ ਭੱਜਿਆ, ਦੇਖੀਏ ਕੀ ਕਰ ਰਿਹਾ।
ਬੈਠਿਆ ਹਾਂ ਬੈਠਿਆ ਬਈ, ਦੇਖ ਲਓ ਬੰਦਾ, ਦੇਖ ਲਓ।
ਆਏ ਅਲੀ।
ਸਾਡੇ ਘਰੇ ਇਹ ਚਾਹ ਨਹੀਂ ਪੀਂਦਾ, ਸਾਡੇ ਘਰੇ ਪਤਾ ਨਹੀਂ ਉਹਨੂੰ ਡਰ ਲੱਗਦਾ, ਟੂਣਾ ਕਰਿਆ ਹੋਇਆ। ਆਪਦੇ ਘਰੇ ਦੇਖ ਲਓ ਕੱਡਾ ਕੱਪ ਪੀ ਰਿਹਾ ਇਹ ਬੰਦਾ। ਗਲਤ ਗੱਲ ਨਾ ਆਪਣੇ ਜਾਓ ਹੁੰਦਾ ਨਾ ਆਪਣੇ ਘਰੇ ਜਾ ਕੇ ਚਾਹ ਨੂੰ।
ਤੁਹਾਡੇ ਕਹੇ ਡਰ ਲੱਗਦਾ।
ਔਰ ਆਹ ਦੇਖ ਲੈ,
ਤੁਹਾਡੇ ਕਿਹੜਾ ਮੰਜੇ ਖੜਕਦੇ ਨੇ, ਮੈਨੂੰ ਡਰ ਲੱਗਦਾ।
ਮੰਜੇ ਕਰਕੇ ਨੇ ਰਾਤ ਨੂੰ
ਤੁਹਾਡੇ ਤੁਹਾਡੇ ਘਰੇ ਡਰ ਲੱਗਦਾ ਇਹਨੂੰ?
ਸਾਡੇ ਨਹੀਂ ਲੱਗਦਾ,
ਤੁਸੀਂ ਤਾਂ ਪਰ ਤੁਸੀਂ ਤਾਂ ਆਪ ਪਿਆਉਣੇ ਹੋ ਪਾ ਪਾ ਕੇ।
ਸਾਡੇ ਤਾਂ ਪੀ ਲੈਂਦਾ ਇਹ।
ਨਹੀਂ, ਉਹਨੂੰ ਐਂ ਕਹਿੰਦਾ ਨੇ ਕਨੇ ਆਹ ਦੇਖ ਲਓ।
ਤੁਹਾਡੇ ਮੰਜੇ ਖੜਕਦੇ ਨੇ ਬਈ।
ਔਰ ਆਹ ਦੇਖ ਲਓ, ਮਾੜੀ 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 ਗੱਲ ਆ, ਮਾੜੀ ਮਾੜੀ ਗੱਲ ਆ।
ਉਹ ਪਹਿਲਾਂ ਇੱਕ ਚਮਚਾ ਭਰ ਕੇ ਚਾਹ ਦਾ ਆਪ ਪੀਂਦੇ ਨੇ ਉਹ ਤਾਂ ਪਤੀਲੇ 'ਚ।
ਦੇਖ ਲਓ ਕੋਈ ਵੀਰ ਹੋ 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 ਆਇਓ ਚੱਲੀਏ ਖੇਤ ਆਪਾਂ ਹੁਣ, ਵਧੀਆ
ਚਲੋ
ਚੱਲੇ ਖੇਤ। ਆ ਮੇਰੇ ਸੈਨਿਕ ਮੰਗ ਆ ਰਹੇ ਨੇ ਮੇਰੇ ਨਾਲ।
ਖੜਾ ਗਿਆ, ਮੈਨੂੰ ਤਾਂ ਪਤਾ ਹੀ ਨਹੀਂ।
ਉਹਦੀ ਉਹ
ਕਿਵੇਂ ਕੀ ਆ ਗਿਆ?
ਇਹ ਤਾਂ ਅਸੀਂ ਘੰਟੇ ਬਾਅਦ ਹੀ ਆ ਗਏ ਸੀ ਅੰਦਰ ਲਾ ਕੇ ਚਲੇ ਘਰ ਨੂੰ ਆ ਗਏ। ਉਹਦੀ ਆਏ ਦੀ ਹੁਣ ਜਾਂ ਵਿੱਚੋਂ ਆਈਆਂ ਸੀੜ ਹੈਗੀ
ਮੈਂ ਤਾਂ ਇੱਧਰਲੇ ਕਮਰੇ 'ਚ ਬੈਠਾ ਸੀ ਤਾਂ ਮੈਨੂੰ ਦਿਖਿਆ ਹੀ ਨਹੀਂ।
ਆਹ ਸਾਡੇ ਸਰਪੰਚ ਦਾ ਬੋਰਡ,
ਨਾ ਉਹ ਤੁਸੀਂ ਉਹਦੀ ਬਾਗੇ ਦੀ ਬੇਬੇ ਤਾਂ ਖੜੀ ਸੀ ਇੱਥੇ ਉਹਦੀ ਉਹ
ਕਾਲੇ ਰੰਗ ਦਾ ਕਰਾਣਾ, ਕਾਲੇ ਰੰਗ ਦਾ ਕਰਾ।
ਜਸਪਾਲ ਸਿੰਘ ਰੋਡਾ।
ਨੀਂਦ ਨੂੰ ਤਾਂ ਕੁੱਟ ਕੇ ਵੀ ਆ ਗਿਆ।
ਹਾਂ,
ਮੈਂ ਤਾਂ ਘਰੋਂ ਕਹਿੰਦਾ ਤੂੰ ਕਿਹੜੇ ਕੋਲੇ ਖੜਾ ਲਿਆ ਤੈਨੂੰ ਲੱਗਿਆ ਉਹ ਤਾਂ ਹੋ ਗਿਆ ਹੋਣਾ।
ਮੈਂ ਤਾਂ ਇੱਥੇ ਵੀ ਚੱਲ ਸਿੱਧਾ ਘਰੇ ਵਗ ਗਿਆ ਹੋਊਗਾ, ਬਾਕੀ ਉਹ ਖੜਾ ਜੂ ਆਪੇ। ਮੈਨੂੰ ਨਹੀਂ ਪਤਾ ਸੀ ਖੜਾ ਗਿਆ ਤੈਨੂੰ।
ਇਹਨੂੰ ਐ ਵੀ ਚੱਲ ਕਾਹਨੂੰ ਪੁੱਛਣਾ ਨਾ ਫਿਰ ਕਹੂਗਾ ਉਹ
ਹਾਂ, ਓ ਟੋਗੇ
ਓ ਦੋਏ ਭਾਈ ਇੱਕੋ ਜਿਹੇ।
ਐਕਸੀਡੈਂਟ ਹੋ ਗਿਆ ਨਾ ਦੋਵਾਂ ਦਾ,
ਦੋਏ ਟੋਗੇ
ਮਿਸ ਹੋ ਗਿਆ।
ਫੜ ਗਿਆ ਉਹ
ਇਹ ਕਹਿੰਦੇ ਡਿੱਗੇ ਦੋਏ ਵ ਜਾਣੇ, ਇਹ ਸਾਡਾ ਮਿਸ ਹੋ ਗਿਆ ਕੰਮ ਦੇਖਣ ਵਾਲਾ, ਦਿਖਾਉਣ ਵਾਲਾ। ਆ ਬੈਠੀ ਆ ਜੁੰਗਲ। ਲੈ ਯਾਰ ਚੱਲੇ ਅਸੀਂ ਹੁਣ ਕਿਤੇ ਲੈ ਓਏ ਲਵਲੀ ਲੱਭੀ ਹਰ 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 ਜੀ ਪੱਟਣੀ ਉੱਥੇ ਜਾ ਕੇ।
ਤੇ ਤਾਂ
ਹਰ ਹਰ ਕੀ ਹੁੰਦੀ ਹੁੰਦਾ।
ਉਹ ਬਸ ਬੈਠੇ ਪੱਤੇ ਨੇ ਉਹ ਪੱਟਣੇ,
ਜਿਹੜੀ ਲਵੇ ਲਵੇ ਉਹ ਉਹਦੇ ਫਾਰਮ ਦੇ ਲਵੇ ਖੜੀ ਨਹੀਂ ਹੈਗੀ, ਉਹ ਪੱਟਣੀ ਆ।
ਉਹ ਪੱਟਣੇ ਮੈਂ ਬੈਠੂਗਾ ਜਾ ਕੇ, ਤੁਸੀਂ ਪੱਟ ਦੋਏ ਪੱਟਿਓ ਵੀਰੇ,
ਪੱਟਾਂਗੇ ਵੀਰੇ, ਤਿੰਨੇ ਪੱਟਾਂਗੇ ਤਿੰਨੇ।
ਮੋਟਰ ਰੱਖੀ ਆ।
ਮੈਂ ਕੰਮ ਨਹੀਂ ਕਰਨਾ ਹੈਗਾ, ਤੁਸੀਂ ਦੋਏ ਪੱਟਿਓ।
ਮੋਟਰ ਭੈਣ ਦਾ ਸੁੱਕੂ ਵਾਲੀ ਬਾੜ ਚ ਪਾਉਣਾ ਪਾਣੀ।
ਕੁਝ ਨਹੀਂ ਹੁੰਦਾ, ਖੇਤ ਚ ਚੱਕ ਖਾਲ ਚ ਚੱਕ।
ਮੇਰਾ ਪੂਰਾ ਨਹੀਂ ਹੈ
ਕਹਿੰਦੇ ਦੇਖਿਆ ਸੀ ਕਿਉਂ ਲੱਭੀ ਕੀ ਕਹਿ ਰਾਵਣ ਕੀ ਕਹਿੰਦੀ ਆ।
ਨਾ ਵੀ ਪੱਟ ਜਾਂਦਾ ਹੀ ਕਹੂਗਾ ਅੰਦਰ
ਇਹ ਬੰਦੇ ਨੇ ਸੁਪਨਾ ਦੱਸਿਆ ਸਾਨੂੰ ਬਹੁਤ ਬਹੁਤ ਘੈਂਟ ਸੁਪਨਾ ਸੀ, ਪਰ ਦੱਸ ਨਹੀਂ ਸਕਦੇ, ਪਰਸਨਲ ਗੱਲਾਂ
ਨਹੀਂ ਆਦਾ ਓਏ, ਲੀਕ ਨਹੀਂ ਕਰਨੀ ਗੱਲ।
ਹਾਂ,
ਹੁੰਦੀਆਂ ਨੇ ਕਈ। ਤੇ ਹੁਣ ਆਪਾਂ ਪਹੁੰਚ ਗਏ ਖੇਤ। ਆਹ ਚੀਜ਼ ਪੱਟਣੀ ਆ ਲੱਭੀ, ਆਹਾ ਪੱਟ ਦੋਗੇ?
ਆ ਪੱਟ ਪੱਟ ਦਾਂਗੇ।
ਦੱਬਦੇ ਤਾਂ ਨਹੀਂ?
ਸਾਡੇ ਗੋਲ ਗੱਪੇ ਖੱਟੇ ਖੱਟੇ।
ਪੱਟ ਦਾਂਗੇ ਕਹਿੰਦੇ। ਲੈ ਵੀ
ਆ ਤੇਰਾ ਤੈਨੂੰ ਹਾਂ, ਫਿਰ ਵੀਡੀਓ ਬੰਦ ਕਰਦੀ ਬਸ।
ਖੜ ਜਾ, ਵੀਡੀਓ ਬੰਦ ਕਰਦਾ। ਕੋਠੇ ਅੰਦਰ ਤਾਂ ਕੀ ਕਰਾਂਗੇ, ਚੱਲ ਗਿਆ ਨਾ ਅੰਦਰ ਆਪਾਂ।
ਆ ਮੈਂ ਚੱਲ ਆ ਜਾ, ਕੋਈ ਕੰਮ ਆ ਗਿਆ ਜ਼ਰੂਰੀ।
ਚੱਲ ਆ ਜਾ, ਉੱਥੇ ਚੱਲਦੇ ਆਂ। ਤੇ ਛਾਂ ਆ ਹੁਣ ਤਾਂ ਇੱਧਰ, ਪੱਟ ਦਾਂਗੇ ਆਪਾਂ।
ਹਾਂ, ਪੱਟ ਦਾਂਗੇ, ਪੱਟ ਦਾਂਗੇ।
ਹਾਂ,
ਉਰੇ ਉਰੇ ਹੀ ਆ ਛਾਂ ਤਾਂ।
ਅੱਗੇ ਵੀ ਛਾਂ ਆ ਬਸ,
ਆਪਾਂ ਪਰਾਂ ਤੋਂ ਲੱਗ ਨਾ, ਉਰਾਂ ਤੋਂ ਲੱਗਾਂਗੇ, ਛਾਂ ਵੱਲ ਜੂ ਪਰਾਂ ਨੂੰ।
ਹੋਰਾਂ ਤੋਂ ਜਾਵਾਂਗੇ। ਭਰੀਆਂ ਬਣਾਉਣੀਆਂ ਨੇ ਕਿਤੇ ਖੜੇ ਹੀ ਚੱਲੋਂ।
ਇਹ ਦੋਏ ਪੱਟੇ ਬਈ ਉਹ
ਠੀਕ ਆ, ਤੇ ਦੋ ਵੀ ਵਟਾਵਾਂਗੇ,
ਮੇਰਾ ਬੱਚ
ਫਿਰ ਤੂੰ ਭਰੀ ਚੱਕ ਕੇ ਸਾਈਡ ਤੇ ਰੱਖੀ।
ਇਹ ਵੀ ਪੱਟੂਗਾ, ਸਾਰਾ ਕੁਝ ਕਰੂਗਾ ਇਹ। ਦੇਖੋ ਵੀ ਅੱਜ ਵੈਦਰ ਕਿੰਨਾ ਘੈਂਟ ਆ। ਆਉਂਦੀ ਆ ਲੇਬਰ ਮਗਰ ਤੁਰੀ। ਆਹ ਦੇਖ ਲਓ, ਆਹ ਖਾਦਾ ਜਾ।
ਆਪਣੇ ਆਪਣੇ ਇੱਧਰ ਉਹ ਨਹੀਂ ਹੋਣਾ, ਫਲ ਨਹੀਂ ਨਿਕਲਿਆ ਹਜੇ ਇਹਦਾ।
ਇਹ ਯਾਰ ਕੀ ਲੇਟ ਆਊ ਮਾੜੀ ਜੀ।
ਇਹ ਦੂਜੀ ਹੈ, ਇਹ ਲੇਟ ਹੁੰਦੀ ਹੈ।
ਲੇਟ ਤਾਂ ਕਾਹਨੂੰ ਆਉਂਦੀ ਆ, ਵੀ ਨਾਲੇ ਆ ਜੂਗੀ ਬਸ। ਲੇਟ ਲੱਗੀ ਨਾ ਇਸ ਵਾਰ ਮਾੜੀ ਜੀ, ਤਾਂ ਕਰਕੇ ਆ।
ਕਹਿੰਦੇ ਪੱਟ ਕੇ ਮੁੰਡੇ ਬੈਠ ਕੇ ਗਰਮੀ ਗਰਮੀ ਹੋ ਕੇ। ਆ ਦੇਖੋ ਇੱਧਰ ਗਰਮੀ ਕਿਉਂ ਹੋਇਆ ਉਹਦਾ ਸਵਾਦ ਹੈ ਆਉਂਦਾ।
ਨਜ਼ਾਰਾ ਹੁੰਦਾ।
ਇੱਕ ਉਹ ਬੈਠਾ ਸਾਡੇ ਨਾਲ ਦਾ, ਇਹ ਦਿਖੂਗਾ
ਅੱਗੇ ਤੋਂ ਤਾਂ ਨਹੀਂ ਆਂਦਾ ਬਿਨਾਂ ਪੁੱਛੇ।
ਉਹ ਬੈਠਾ ਦੇਖੋ ਕਰ ਓਏ, ਦੇਖ ਲਓ ਕਿੱਥੇ ਬੈਠਾ ਹੈਗਾ।
ਇਹ ਸਾਰੇ ਸਮਝਦਾ ਉਹਨੂੰ ਪਤਾ।
ਆ ਪੱਟਤੀ, ਬਹੁਤ ਔਖੀ ਪੱਟੀ ਹੈ, ਬਹੁਤ ਸੌਖੀ ਪੱਟੀ, ਵਿੱਚ ਵਿੱਚ ਸੌਖੀ ਤੇ ਵਿੱਚ ਵਿੱਚ ਔਖੀ ਤੇ ਵੱਡੇ ਵੱਡੇ ਬੂਟੇ ਜਿਵੇਂ ਆਹ ਖੜਾ ਦੇਖੋ, ਆਹ ਨਹੀਂ ਪੱਟ ਕੇ ਆਇਆ ਓਏ
ਆਹੋ, ਇਹ ਖਿੱਚੇ ਹੀ ਨਹੀਂ ਜਾਣਾ ਇਕੱਲੇ ਤੋਂ, ਖਿੱਚਿਆ ਨਹੀਂ ਜਾਣਾ।
ਹੈ। ਚੱਲ ਚੱਲਦੇ ਹਾਂ ਬਸ ਘਰੇ ਚੱਲਦੇ ਹਾਂ, ਚੱਲ ਚੱਲੀਏ
ਛਾਂ ਕਰੂਗਾ। ਹਾਂ ਚੱਲ ਚੱਲੀਏ, ਨਾਈਏ ਜਾ ਕੇ।
ਬਸ ਆ ਜੀ ਭਰੀਆਂ ਬਣਾ ਕੇ ਚੱਲਦੇ ਹਾਂ। ਕੀ ਹੋ ਰਿਹਾ ਤੇਰੇ?
ਭੁੱਖ ਹੀ ਲੱਗ ਰਹੀ ਹੈ ਯਾਰ, ਕਾਲਜ 'ਚ ਦਰਦ ਜੇ ਹੁੰਦਾ ਹੁੰਦਾ ਤਾਂ ਭੁੱਖ ਲੱਗ ਜਾਂਦੀ ਆ।
ਅਮਰੂਦ ਤੋੜ ਕੇ ਖਾ ਲਾ,
ਅਮਰੂਦ ਤਾਂ ਉਹ ਕੀਤੀ ਆ ਦਵਾਈ, ਮਰ ਜੂਗਾ ਮੈਂ, ਮਰ ਜੂਗਾ ਮੈਂ।
ਕਾਲ ਜਾ ਸਮਾਰ ਕੇ ਹਟ ਜੀ ਤੇਰਾ ਦੁਗਣ। ਆ ਲੈ ਯਾ ਖੰਡਿਆਤੀ ਦੇਖ ਲਓ, ਕਹਿੰਦੇ ਉਰੇ ਹੈਗੀ ਦੀ ਪਹਿਲਾਂ ਆਹ ਖੰਡਿਆਤੀ ਪੂਰੀ।
ਆਫਟਰ ਬਿਫੋਰ ਤਾਂ ਦਿਖਾ ਦਿੰਦਾ।
ਓਏ ਉਹ ਪੇਡਾ ਯਾਰ ਰਹਿ ਗਿਆ, ਉਹ ਤਾਂ ਵੱਟੇ ਆਉਂਦੇ
ਆਫਟਰ ਬਿਫੋਰ ਕਿਹੜਾ ਉਹ ਉਹਦਾ ਨਿਸ਼ਾਨੀ ਛੱਡੀ ਆ।
ਓਏ ਉਹਦਾ ਛਾਂ ਆ।
ਆਇਓ ਓਏ ਲੱਭੀਏ ਘਰੇ ਚੱਲਦਾ, ਪਾਣੀ ਵੀ ਠੰਡਾ ਆ,
ਹੋਰ ਆ।
ਉਧਰ ਫਿਰ ਕੀ ਕਰਨ ਜਾ ਰਹੇ ਹੋ?
ਜਿੰਦਾ ਨੀ ਲਾਉਣ ਜਾਣਾ ਕੋਠੇ ਨੂੰ।
ਖੋਲਿਆ ਕਿ ਟਿੰਡਿਆਂ ਨਾ ਇਹਨੂੰ ਤੇ
ਓਏ ਆ ਚੈੱਕ ਕਰਦੇ ਨਾਲੇ ਉਂਗਲ 'ਚ ਕੀ ਵੱਜਿਆ ਸੀ।
ਆਪ ਹੀ ਤਾਂ ਕਹਿੰਦਾ ਖੋਲ ਲਾ। ਲੈ ਵੀ ਹੁਣ ਚੱਲਦੇ ਆ ਘਰੇ।
ਨੌ ਪੱਟਣਾ ਪਊਗਾ ਉਹਦੇ ਵਾਸਤੇ।
ਨਹੀਂ ਨਾ
ਲੈ ਵੀ ਆ ਪਹੁੰਚ ਗਏ, ਪਾਣੀ ਪੈ ਲੱਭੀ ਠੰਡਾ ਆ ਘਰੇ ਆ ਕੇ। ਓਏ ਆ ਕੀ ਆ ਓਏ, ਪੀ ਲਈ
ਚੱਕੀ ਬੋਤਲ ਕਹਿੰਦਾ ਪੀ ਲਈ
ਬਰਫੀ ਪਈ ਹੁੰਦੀ ਨੇ ਫਰਿੱਜ ਚ ਆਪਣੇ
ਬਾਹਰ ਹੋ ਰਿਹਾ, ਨਹੀਂ ਤਾਂ ਮੈਂ ਫਰਿੱਜ ਦੇਖ ਲੈਂਦਾ
ਉਹਦੇ ਉਹਦੇ ਖਾਧੀ ਸਾਨੇ ਨਾ ਲੱਭੀ ਬੰਟੀ ਦੇ ਮੈਨੇ।
ਉਹਦੇ ਫਿਰ ਮੈਂ ਨਹੀਂ ਹੈਗਾ ਸੀ, ਮੈਂ ਕਿੱਥੇ ਸੀ ਫਿਰ ਓਏ?
ਤੈਨੂੰ ਬੁਲਾ ਰਹੇ ਤੇ ਆਈ ਨਹੀਂ ਤੂੰ ਘਰੇ ਦੀ ਤੂੰ ਤੇ ਬੁਲਾਏ ਤੈਨੂੰ।
ਤੂੰ ਆਪਦੇ ਘਰੇ ਦੀ
ਆ ਆ ਦੇਖੋ ਬੰਟੀ ਕਾ ਕੁੱਤੀ ਲੋਕਾਂ ਬਰਫੀ ਬਰਫੀ ਖਾ ਰਿਹਾ, ਦਿਖਾਈ ਓਏ।
ਦੂਰ ਹੋਣ ਦਾ ਕੀ ਫਾਇਦਾ?
ਆ ਦੇਖ ਲਾ, ਉਹ ਕਹਿੰਦਾ ਮੇਰੇ ਸੈੱਲ ਘਟ ਰਹੇ ਨੇ।
ਯਾਰ ਫਿਰ ਬੜੇ ਦੁੱਧ ਦੀ ਆ, ਗਧੇ ਦੁੱਧ ਦੀ ਆ ਯਾਰ, ਖਾਣ ਪੀਣ ਨੂੰ ਕਿਆ ਵਿੱਚ
ਤੇਰੇ ਘਰ ਦੇ ਨੂੰ ਦਿਖਾਉਂ, ਦੇਖ ਲਓ ਜਿਹੜਾ ਵੀ ਦੇਖ ਰਿਹਾ ਇਹਨਾਂ ਦੇ ਘਰ ਦਾ। ਗਧੇ ਦੇ ਦੁੱਧ ਦੀ ਆ, ਗਧੇ ਦੇ ਦੁੱਧ ਦੀ।
ਹਾਂ, ਗਧੇ ਦੀ ਉਹ ਰੀਲ ਜੀ ਦੇਖਿਆ ਕਿ ਕਹਿੰਦਾ ਗਧੇ ਦੇ ਦੁੱਧ ਨਾਲ ਪਤਾ ਨਹੀਂ ਕੀ ਬਣਦਾ ਗਾ ਦੇਖੀ ਹੈਗੀ ਉਹ।
ਗਲਤ ਗੱਲਾਂ ਨੇ ਕਿਸੇ ਦੇ ਫਰਿੱਜ 'ਚ ਹੱਥ ਪਾਉਣਾ ਆ ਕੇ।
ਤੈਨੂੰ ਨਹੀਂ ਦਿੱਤੀ ਤੇ ਫਿਰ ਮੱਤ ਕਰ ਤੂੰ ਖਾਏਗਾ ਤੂੰ ਵੀ, ਤੇਰਾ ਮੈਂ ਪਾਉ ਬੁਲਾਊਗਾ।
ਪਾਣੀ ਬਈ ਬਸ। ਇਹ ਦੇਖ ਲਓ, ਗਲਤ ਗੱਲਾਂ ਨੇ ਹਨਾ ਇਹ, ਕਿਸੇ ਦੇ ਘਰੇ ਆ ਕੇ ਫਰਿੱਜ 'ਚ ਹੱਥ ਮਾਰਨਾ। ਹੂੰ
ਹਾਲੇ ਤਾਂ ਪਕੌੜੀਆਂ ਪਈਆਂ ਸੀਗੀਆਂ, ਉਹ ਨਹੀਂ ਦਿਖੇ ਇਹਨੂੰ, ਮੈਂ ਖਾ ਗਿਆ ਪਰ ਉਹ
ਪਰ ਖਾ ਗਏ।
ਓਏ ਮੈਂ ਬਿਮਾਰ ਗਿਆ।
ਛੱਡਦਾ ਤੂੰ ਫਿਰ ਵੀ ਨਹੀਂ ਸੀ ਕੁਛ।
ਗਲਤ ਗੱਲਾਂ ਨੇ ਰਾਵਣ ਇਹ।
ਟੋਕਦੇ ਕਾਹਤੋਂ ਨੇ ਭੈਣ ਦੇ ਤੁਸੀਂ ਮੈਨੂੰ?
ਹੈ
ਟੋਕਦਾ ਕਾਹਤੋਂ ਨਾ ਤੂੰ?
ਗਲਤ ਗੱਲਾਂ ਨੇ, ਐ ਖਾਇਆ ਕਰਦੇ ਨੇ, ਐ ਦੇਖ
ਖਾ ਐ
ਦੇਖ।
ਹੈ ਹੀ ਨਹੀਂ ਉਹ ਚ ਕੁਛ ਹੋਰ।
ਡੱਬਾ ਡੱਬਾ
ਲੱਸੀ ਹੋ ਗਈ, ਲੱਸੀ ਹੋ ਗਈ, ਲੱਸੀ,
ਆਏਗਾ ਆਏਗਾ।
ਓਏ ਓਏ, ਉਹਦਾ ਕੀ ਹੋਰ ਹੈਗਾ ਖਰਾਬ ਆ।
ਲੱਸੀ ਹੋ ਗਈ ਓਏ, ਲੱਸੀ ਹੋ ਗਈ ਓਏ, ਲੱਸੀ ਹੋ ਗਈ, ਲੱਸੀ ਹੋ ਗਈ ਓਏ, ਲੱਸੀ ਹੋ ਗਈ, ਪਤਾ ਲੱਗ ਗਿਆ, ਲੱਸੀ ਹੋ ਗਈ।
ਖਰਾਬ ਕਾਹਨੂੰ ਆ? ਪੁਆਣ ਦਾ ਤਾਂ ਪੱਥਰ ਬਣਿਆ ਪਿਆ ਓਏ। ਓਏ ਟੁੱਟ ਨਹੀਂ ਰਿਹਾ, ਮੈਂ ਤੋੜ ਕੇ ਆ ਪਈ ਆ। ਦੇਖ ਓਏ, ਬੇਸਣ ਵਾਲੀ ਬਰਫੀ ਓਏ, ਬੇਸਣ ਵਾਲੀ ਬਰਫੀ ਵਧੀਆ ਹੋਈ, ਸਾਫ ਆ।
ਆ ਵੀ ਗਿਆ ਉਹ ਨੀਂਦ ਵਾਲੇ ਲਈ ਹੈਗੀ ਗੱਦੀ
ਹੂੰ ਹਾਂ ਵਧੀਆ। ਯਾਰ ਘੇਰ ਕਾਹਦੇ ਟੁੱਟਿਆ ਬਾਈ?
ਹੈ।
ਘਿਓ ਕਾਹਦੇ ਟੁੱਟਿਆ?
ਉਹ ਠੰਡਾ ਜ਼ਿਆਦਾ ਹੋ ਰਿਹਾ ਨਾ ਹੁਣ, ਤੁਹਾਨੂੰ ਦੱਸਿਆ ਹੈ।
ਤੋੜ ਕੇ ਦੇ ਸਾਨੂੰ,
ਜੰਮ ਰਿਹਾ ਉਹ।
ਸਾਫ ਹੀ ਲੈ ਜਾ ਤੂੰ, ਖਾ ਲਾ।
ਤੋੜ ਕੇ ਦੇ।
ਤੂੰ ਸਾਫ ਹੀ ਖਾ ਲਾ।
ਖੰਘ ਹੋਈ।
ਕੈਮਰਾ ਬੰਦ ਹੁੰਦੇ ਫਿਰ ਕਹੂਗਾ, ਹਾਂ ਲੋ ਭੈਣ ਦਾ ਯਾਰ, ਘਿਓ ਵੀ ਕੱਢ ਲਿਆ ਆ, ਸੁੱਟ ਗਿਆ ਡੱਬਾ। ਕੋਈ ਛੱਡ ਵੀ ਦੇ, ਛੱਡ ਵੀ ਦੇ ਕੁਛ।
ਕੀ ਛੱਡ ਦੇ ਕੀ? ਮੈਂ ਲੜੂ ਕੈਮਰਾ ਲਾਇਆ ਨਹੀਂ।
ਕੁਛ ਨਹੀਂ ਛੱਡਦਾ ਤੇ ਉਹ ਕਰ ਤੇ ਕੁਛ ਨਹੀਂ ਛੱਡਦਾ।
ਕੀ ਹੋ ਗਿਆ?
ਮੈਂ ਡੱਬਾ ਵੀ ਕੱਢ ਲਿਆ ਆ ਪਿਆ ਦੇਖ ਲੋ। ਹੁਣ ਤਾਂ ਹੁਣ ਤਾਂ
ਕਹਿੰਦਾ ਜਿਹੜੀ ਇੱਕ ਵਾਰ ਵੀ ਬਚੀ ਆ ਉਹ ਵੀ ਆਉਣ ਦੇ ਹੁਣ।
ਹੁਣ ਤਾਂ ਫਿਰ ਜਰਗਾ ਦੀ ਹੋਈ ਕੱਢ
ਆਪ ਦੇਖਣੀ ਵੀ ਤਾਂ ਕਰਕੇ ਦਿਖਾ ਦੇ ਵੀ ਤੂੰ ਵੀ ਆ
ਲੈ। ਮੈਂ ਤਾਂ ਮੈਂ ਤਾਂ ਮੈਂ ਬਣਾਈ ਆ ਵੀਡੀਓ, ਤੂੰ ਕੱਢ ਕੇ ਲਿਆਇਆ ਆ ਮੇਰਾ ਨਾਮ ਹੀ ਰਾਵਣਾ ਸੱਟ ਕੇ ਦੇਖਿਆ ਭੱਜਿਆ ਦੀ ਆ।
ਖਾ
ਵੱਧ ਗਿਆ ਹੁਣ ਤਾਂ ਭੁੱਖਿਆ। ਘਰੇ ਨਹੀਂ ਦਵਾਉਂਦੇ ਤੈਨੂੰ ਚੀਜ਼ੀ ਖਾਣ ਨੂੰ? ਹੈ ਘਰੇ ਘਰੇ ਦਵਾਉਂਦੇ ਘਰੇ ਘਰੇ ਦਵਾਉਂਦੇ ਨਹੀਂ ਹੈ?
ਸਾਲਾ ਤੂੰ ਖਾਈ ਨਾ ਹੁਣ ਤੇ ਬਲੌਗ ਬਣਾਈ
ਚੱਲ ਖਾ ਲਾ, ਕੁਛ ਨਹੀਂ ਕਹਿੰਦਾ, ਖਾ ਲਾ ਖਾ ਲਾ ਖਾ ਲਾ ਖਾ ਲਾ।
ਤੂੰ ਆ ਤੇ ਤੇਰੇ ਵਾਸਤੇ ਮੰਗਾਇਆ ਮੈਂ ਤਾਂ ਖਾ ਲੈ।
ਐਨ ਵੀ ਕਿਵੇਂ ਕੱਢ ਕੇ ਲਿਆਦੀ ਓਏ, ਬਾਅਦ ਚ ਸੱਟ ਕੇ ਭੱਜਿਆ। ਕੱਢ ਲਾ, ਚੱਲ ਖਾ ਲਾ।
ਖੰਘ ਹੋ ਰਹੀ ਹੈ ਮੈਨੂੰ, ਬਣਾ ਦੀ ਬਸ।
ਹਾਂ ਦੇਖੋ, ਕਹਿੰਦਾ ਜਾ ਬਾਅਦ ਚ ਖਾਊਂਗਾ।
ਬਸ ਵੀ ਬਿੱਲਾ ਵੀਡੀਓ ਤੇ ਨਹੀਂ ਹੈਗਾ ਵੀ ਵੀਡੀਓ ਵੇਖ
ਕਿਆ ਮੰਨੇ
ਨਾ
ਇੱਕ ਇੱਕ ਮੈਂ ਅਗਲਾ ਵੀਡੀਓ ਬਣਾਉਣ ਵਾਸਤੇ, ਮੈਂ ਵੀਡੀਓ ਵਾਸਤੇ ਸ਼ੋਅ ਕਰ ਰਿਹਾ ਵੀਰੇ, ਮੈਂ ਖਾ ਨਹੀਂ ਸਕਦਾ, ਖੰਘ ਹੋ ਰਹੀ ਹੈ, ਠੀਕ ਹੈ।
ਮੂੰਹ ਨਾਲ ਲਾ ਕੇ ਦਿਖਾ ਮੈਨੂੰ।
ਬਹਾਨੇ ਉਹ ਦੇਖੋ, ਬਹਾਨੇ ਲਾ ਰਿਹਾ। ਮਨ ਤਾਂ ਖਾਣ ਦਾ, ਪਰ ਉਹ ਵੀ ਬਹਾਨੇ ਲਾਈ ਜਾਂਦਾ।
ਓਏ,
ਮੈਂ ਜੋ ਆਪਦੇ ਮੂੰਹ ਨਹੀਂ ਵੀ ਕਰਦੇ ਆ ਤੂੰ ਓਏ। ਆਪਦੇ ਮੂੰਹ ਨਹੀਂ ਵੀ ਕਰਦੇ,
ਉਹ ਨਰੇਸ਼ ਵਾਂਗੂ ਕਰਦਾ ਨਾ ਇਹ।
ਆਪਦੇ ਮੂੰਹ ਨਹੀਂ ਵੀ ਕਰਦੇ।
ਨਰੇਸ਼ ਦੋ ਪੁਆਇੰਟ ਜ਼ੀਰੋ।
ਨਰੇਸ਼ ਖਰੜ ਵਾਲਾ,
ਨਹੀਂ, ਉਹ ਦੋ ਪੁਆਇੰਟ ਜ਼ੀਰੋ ਆ, ਇਹ ਵੱਡਾ ਆ।
ਨਰੇਸ਼ ਖਰੜ ਵਾਲਾ।
ਬਸ ਉਹ ਫੇਮਸ ਜ਼ਿਆਦਾ ਹੋ ਗਿਆ, ਜਿਵੇਂ ਰੇਤੀ ਉਹਦੀ ਚਿੱਠੀ ਦੀ ਫਿਲਮ ਜ਼ਿਆਦਾ ਫੇਮਸ ਹੋਈ ਸੀ ਦੋ।
ਇਹ ਬੰਦਾ ਨਹਾ ਕੇ ਨਿਕਲਿਆ ਆ ਜਿੱਧਰ ਤੌਲੀਆ ਖੋਲਦੀ ਏ।
ਉਹ ਮੰਮੀ ਬੈਠੀ ਆ ਮੇਰੇ ਸਾਹਮਣੇ।
ਤਾਂ ਤਾਂ ਹੀ ਦੇਖ ਰਿਹਾ ਮੇਰੇ ਕੰਨੀ ਲੁੱਕ ਕੇ ਜਿਹੜਾ ਹੈਨਾ।
ਮੇਰੀ ਇੱਜ਼ਤ ਇੱਜ਼ਤ ਨਾ ਦੇ,
ਜੇ ਠਾਕੁਰ ਬਸੰਤੀ
ਨੀਚੇ ਵਾਲੀ ਇੱਜ਼ਤ ਜ਼ਿਆਦਾ ਜ਼ਰੂਰੀ ਹੁੰਦੀ।
ਬਸੰਤੀ।
ਓਏ,
ਆ ਦੇਖੋ ਆਪਣੇ ਬਲੌਗ ਚੱਲ ਰਹੇ ਤੇ ਆਈ ਚੱਲ ਰਹੇ ਬਲੌਗ। ਬਸੰਤੀ ਬਸੰਤੀ
ਇਹ ਨਹੀਂ ਖੁੱਲਦਾ ਹੈਗਾ, ਕੱਲਿਆ ਤਰਾ ਦਾ ਜਮੀ ਨਹੀਂ।
ਲਓ ਕਾਲਾ ਤੋਤੀ
ਖੋਲੀਏ ਖੋਲੀਏ ਦੁੱਧ ਪਾ ਓਏ।
ਇੱਕ ਵਾਰ ਚਲਾਈ ਤੇ ਉਹ ਵੀ ਚੱਲ, ਤੈਨੂੰ ਮੈਂ WhatsApp ਤੇ ਭੇਜ ਦੂੰਗਾ। WhatsApp ਚੱਲਦਾ ਉਸੇ ਨੰਬਰ ਤੇ, ਚੱਲਦਾਗਾ।
ਆ ਮੇਰਾ ਮੁੰਡਾ ਜੀ ਮਗਰ ਕਿਵੇਂ ਆ?
ਮੈਨੂੰ ਮਿਸ ਕਾਲ ਕਰ ਦੇ ਯਾਰ।
ਠੀਕ ਹੈ ਜੀ। ਇੱਕ ਮੇਰਾ ਮੁੰਡਾ ਆ ਜੀ ਮਗਰ ਕਿਹੜਾ ਵੀ ਆ ਖਾਂਦਾ
ਦਲੇਰ ਯਾਰ, ਦੁੱਧ ਸਾਂਭ ਲਾ ਪਹਿਲਾਂ, ਬਾਅਦ ਚ ਮੈਨੂੰ ਭੁੱਲ ਗਿਆ।
ਯਾਰ ਮੈਂ
ਆ ਜਾਂਦਾ। ਆ ਮੇਰਾ ਸਾਰਿਆਂ ਨਾਲੋਂ ਛੋਟਾ ਮੁੰਡਾ, ਆ ਉਦੋਂ ਛੋਟਾ ਮੁੰਡਾ।
ਉਹ ਯਾਰ ਮੈਂ
ਆ ਦੇਖੋ ਤੇ ਪਾਪੇ ਸਤਿ ਸ਼੍ਰੀ ਅਕਾਲ।
ਹੋਰੀ। ਸਤਿ ਸ੍ਰੀ ਅਕਾਲ ਬਾਬੇ।
ਆ ਦੇਖੀ ਕਿਉਂ ਕਹਿ ਬਾਈ
ਪਾਪਾ ਕਹਿ ਸਤਿ ਸ੍ਰੀ ਅਕਾਲ ਪਾਪੇ ਕਹਦੇ। ਮੈਂ ਤੈਨੂੰ ਕੁਛ ਕੰਮਾਂਗਾ।
ਪੰਜ ਵਾਲੇ ਕੁਰਕੁਰੇ ਆਪਦੇ ਪੈਸੇ ਦੇ।
ਨਾ ਓਏ ਜਿਹੜਾ ਹੋਣੀ
ਓਏ ਤਾਂ ਕਹਦੇ, ਓਏ ਕਹਦੇ, ਕਹਦੇ ਪਾਪੇ ਕੁਰਕੁਰੇ ਦਾ ਦਵਾ ਦੇ।
ਹਾਂ ਹਾਂ ਕਹੇ ਤਾਂ ਦਵਾ ਦੂੰ ਦੇ ਵੀਡੀਓ ਚ ਪਾਪਾ ਕਹਿੰਦਾ ਤੈਨੇ ਯਾਰ ਕਹਿ ਨਹੀਂ
ਨਾ।
ਅੰਦਰ ਵਾਲੀ ਯਾਰ ਤੂੰ ਮੈਂ ਖੇਤ
ਦਵਾ ਦਵਾ ਕਿ ਪਾਪੇ ਕਰ ਕਰੇ ਦਵਾ ਪੰਜ ਰੁਪਏ ਦੇ
ਚੱਲ ਛੱਡ ਕਾਹਨੂੰ ਚਾਚੇ ਭਤੀਜੇ ਲਿਆ ਜਿਹੜਾ
ਹਾਂ।
ਕਹਿ
ਮੈਂ ਤਾਂ ਮੈਂ ਤਾਂ ਊਂ ਚਲਾ ਕੇ ਦੇਖ ਲਈ ਯਾਰ ਰਾਤ ਨੂੰ।
ਆ ਬੈਠੇ ਨੇ।
ਮਾਂ ਚਲੋ ਉਹ ਕਿਹੜਾ ਖੇਡਦਾ ਹੈਗਾ।
ਅੱਜ ਲੇਟ ਹੋ ਗਿਆ ਓਏ, ਲੇਟ ਹੋ ਗਿਆ, ਲੇਟ ਹੋ ਗਿਆ।
ਓਏ, ਮੇਰੇ ਨਾਲ ਦੇ ਨੇ ਫੋਨ ਮਾਰ ਲਿਆ। ਉਹ ਲੇਟ ਤਾਂ ਯਾਰ ਅੱਜ ਗਏ ਹੋਏ ਸੀਗੇ।
ਅੱਛਾ ਤਾਂ ਹੀ
ਚੱਲ ਚੱਲ ਘਰੇ ਚੱਲ ਤੂੰ, ਤੇਰੇ ਮੰਮੀ ਡੈਡੀ ਡਿੱਗ ਰਹੇ ਨੇ।
ਡਾਂਗ ਪਰੇਡ ਹੋ।
ਉਹ ਤੇਰਾ ਪਾਪਾ ਦਾ ਲਵੇ ਖੜਿਆ।
ਲੈ ਮਜ਼ਾਕ ਨਹੀਂ, ਮੈਨੂੰ ਡਿੱਗ ਰਹੇ ਨੇ, ਮਜ਼ਾਕ ਨਹੀਂ।
ਔਰ ਕਾ ਆ ਗਿਆ ਦੇਖੋ, ਕਹਿੰਦੇ ਆ ਦੇਖੋ ਰੈਡੀ।
ਤੇਰਾ ਵੀ ਡੈਡੀ ਆ ਉਹ। ਤੁਹਾਡੇ ਤੁਹਾਡਾ ਬਾਪ ਆ ਉਹ। ਉਹਨੇ ਆਪ ਮੰਨਿਆ ਯਾਰ।
ਲੈ
ਲੈ ਮੈਂ ਮੰਨਦਾ ਨਹੀਂ, ਮੈਂ ਮੰਨਿਆ।
ਮੰਨ ਲਿਆ ਮੰਨ ਲਿਆ ਯਾਰ, ਫਿਰ ਕੀ ਹੋ ਗਿਆ
ਲੈ।
ਆ ਯਾਰ ਤੂੰ ਆ ਫੜਾ
ਕਹਿਣ ਨਾਲ ਕਿਹੜਾ ਤੂੰ ਹੁਣ ਲੱਗ ਰਿਹਾ ਯਾਰ ਹੈ ਓਏ
ਆਣਾ ਹੈ।
ਲੈ ਯਾਰ ਤੂੰ ਆ ਪੀ।
ਲੈ
ਨਹੀਂ, ਚਿਪਸ ਦੇ ਪੈਕਟ ਦੇ ਦੇ ਦੋ। ਚਿਪਸ ਦੇ ਦੇ ਭਾਈ।
ਇਹ ਸਾਲਾ ਮੰਗਤਾ ਹੀ ਰਹਿੰਦਾ ਸਾਰਾ ਦਿਨ, ਕਦੇ ਕਿਸੇ ਤੋਂ ਮੰਗ ਲਿਆ, ਕਦੇ ਕਿਸੇ ਤੋਂ।
ਮਿਰਚ ਵਾਲਾ ਵੀ ਮਿਰਚ ਵਾਲਾ।
ਹੁਣ ਆ ਗੱਗੀ ਤੋਂ ਮੰਗ ਰਿਹਾ ਜੂਸ ਹੈ ਨਾ ਗੱਗੀ, ਮੈਂ ਤਾਂ ਪੀ ਲੂੰਗਾ।
ਪੀਣਾ ਪੀਣਾ।
ਉਹ ਮੰਗ ਰਿਹਾ ਬੰਦਾ ਇੱਥੋਂ ਹੈ, ਮੰਗ ਰਿਹਾ ਸੀ ਹੈ।
ਦੱਸ ਕਿਹੜਾ ਬੜੇ
ਲਵਲੀ ਓਏ, ਲੱਭੀ ਲੱਭੀ ਲੱਭੀ
ਮੈਂ ਜਿਹਨੇ ਮੰਗਿਆ ਉਹ ਲਾ ਦੇਖ ਲਾ
ਆ ਦੇ ਦੇ ਰਾਵਣੇ ਦੋ ਪੈਕਟ।
ਲੱਭੀ ਓਏ। ਇਹ ਮੰਗਤਾ ਕਿਉਂ ਰਹਿੰਦਾ ਸਾਰੀ ਦਿਹਾੜੀ?
ਤੋੜਾ
ਹਰੇਕ ਨੂੰ ਕਹਿ ਦਿੰਦਾ ਮੈਨੂੰ ਪਿਆ ਦੇ।
ਮੰਗ ਰਿਹਾ ਜੀ ਦੇ ਰਿਹਾ ਅਗਲੇ ਨੂੰ ਭੈਣ ਚ ਖੋਲ ਕੇ ਬਹਿ ਗਿਆ।
ਮੰਗ ਮੰਗਾ ਨਹੀਂ ਅੱਗੇ ਤਾਂ ਠੰਡਾ
ਲਾ ਦਿਖਾ ਕਿੱਥੇ ਆ, ਦਿਖਾ ਕਿੱਥੇ ਆ,
ਪੀਂਦਾ ਨਹੀਂ, ਪੀਂਦਾ ਨਹੀਂ,
ਠੀਕ ਹੈ, ਤੇ ਵਰਨਾ ਹਾਜ਼ਮ ਨਹੀਂ
ਦਿਖਾ ਕਿੱਥੇ ਆ, ਦਿਖਾ ਕਿੱਥੇ ਆ।
ਪੀਂਦਾ ਨਹੀਂ, ਪੀਂਦਾ ਨਹੀਂ। ਤੂੰ ਕਿਹੜਾ ਗਾ ਪੀਂਦਾ ਨਹੀਂ।
ਹਾਜ਼ਮ ਨਹੀਂ ਹੁੰਦਾ।
ਜੇ ਇਹਨੂੰ ਨਾ ਦਿੱਤਾ।
ਤੇ ਮੈਨੂੰ ਪਹਿਲਾਂ ਤਾਂ ਆਪਾਂ ਵੱਡਾ ਖੋਲ।
ਪੀਂਦਾ ਨਹੀਂ।
ਕਿਆ ਲੈ ਬੋਲਦਾ।
ਆ ਦੇਖੋ, ਆ ਦੇਖੋ ਮਗਤਾ।
ਸਾਲਾ ਇਹ ਜਵਾਬ ਦੇ ਜੇ।
ਬੜਾ ਕਰ ਰੱਖਿਆ ਕਰ ਓਏ ਤੂੰ ਇਹਨੂੰ।
ਪੀ- ਪੀਂਦਾ ਨਹੀਂ।
ਬਸ ਖੋਲ ਕੇ ਹੋਇਆ ਜਾਂਦਾ।
ਆ ਦੇਖੀ ਮਗਰ ਨੂੰ ਗਲਾ ਲਾਲੀ ਹੋਏ ਲੱਭੀ।
ਲੌਂਗ ਦੀ ਥੈਲੀ ਦੇ ਦੀ।
ਆ
ਰਾਮਣੇ ਲੌਂਗ ਪਤਾ ਕੀ ਹੁੰਦੇ ਨੇ?
ਹੁਣ ਬੋਲ।
ਉਹਦੀ ਇੱਕ ਥੈਲੀ ਦੇ ਦੇ।
ਲਾਓ।
ਤਾਂ ਕਾਲੀ ਨੂੰ ਮਿਰਚਾਂ ਨੂੰ।
ਪੀਣਾ ਰਾਮਣੇ?
ਉਹ ਲਾਓ ਯਾਰ, ਉਹ ਭੈਣ ਦੇ ਆ।
ਲੌਂਗ ਦੀ ਥੈਲੀ।
ਨਮਕ ਦੀ ਦੇ ਦੇ ਲੌਂਗ, ਉੱਥੇ ਟੰਗ ਦੇ।
ਨਮਕ ਕਹਿ ਤੀ ਉਹਨੇ, ਤੈਨੂੰ ਸੁਣਿਆ ਨਹੀਂ?
ਮੈਨੂੰ ਮੈਨੂੰ ਲੌਂਗ
ਸੁਣਨਾ ਵੀ ਹੋਰ ਕੋਈ ਪਟਾਈ ਜਾਂਦਾ।
ਰਾਮਣੇ ਪੀਣਾ ਥੋੜਾ ਜਿਹਾ ਰਹਿ ਗਿਆ।
ਨਾ, ਉਹ ਟੰਗਣੀ ਨਹੀਂ ਹੈਗੀ, ਉਰੇ ਹੀ ਲਿਆ, ਮੈਨੂੰ ਪਤਾ ਵਾ।
ਰਾਮਣੇ ਥੋੜਾ ਜਿਹਾ ਰਹਿ ਗਿਆ।
ਪਤਾ ਨਹੀਂ ਹੈਗੀ।
ਆਹ ਦੇਖੋ, ਛੱਡਦਾ ਕੁਛ ਨਹੀਂ, ਛੱਡਦਾ ਕੁਛ
ਉਹ ਪਰਾਂ ਨਹੀਂ ਦੇ।
ਤਿਜੋਰੀ ਚ ਰੱਖ, ਤਿਜੋਰੀ ਚ ਲੌਂਗ ਚੰਗੇ ਹੁੰਦੇ ਨੇ।
ਨਹੀਂ।
ਕਾਦੇ?
ਉਹਦੇ ਨਾਲ ਦਾ ਕੁਛ ਛੱਡਦਾ ਕੁਛ ਨਹੀਂ ਹੈ, ਬਹੁਤ ਭੁੱਖਾ ਬੰਦਾ
ਕਿੰਨੇ ਦੀ ਹੈ?
ਇੱਕ ਤੀਹ ਰੁਪਏ ਦੀ,
ਸਾਡਾ।
ਤੂੰ ਹਾਲਿਆ ਭੁੱਖਾ।
ਇੱਕ ਵੀਹ ਰੁਪਏ ਦੀ।
ਦੇਖੋ,
ਤੂੰ ਵੱਡੀ ਖੋਲ ਲਾ, ਤੈਨੂੰ ਪਤਾ ਤਾਂ ਹੈਗਾ ਦੀ ਬੈਠੇ ਦੀ।
ਕਾਪੀ ਤੇ ਲਿਖਦਾ।
ਆ ਦੇਖੋ, ਬਹੁਤ ਭੁੱਖਾ ਬੰਦਾ ਇਹ ਦੁਨੀਆ ਤੇ।
ਦਾ ਸਵਾਦ ਜਿਹਾ ਨਹੀਂ ਆਇਆ।
ਲੈ ਵੀ ਚੋਰ ਜੀ ਨੇ ਸ਼ਟਰ ਲਾਤਾ, ਚੋਰਾਂ ਲੂਟ ਬੈਠੇ ਆ। ਨਹੀਂ
ਜੇ ਸ਼ਟਰ ਪੱਟਣਾ ਵਾ ਨਾ, ਵਿਚਾਲੇ ਹੱਥ ਲਾਉਂਦਾ।
ਉਹ ਇਹਨੂੰ ਮੈਂ ਦੱਸਿਆ ਸੀ ਸੁਣਨਾ ਪਹਿਲਾਂ ਐਂ ਕਰਕੇ ਐ ਲੱਤ ਮਾਰਦੇ ਮਾਰ ਰਗ ਯਾਰ ਆਏ ਥੱਲੇ ਬਹਿ ਕੇ
ਕੀ ਆ?
ਕੀ ਆ?
ਜਿੰਦਾ ਲਾਇਆ ਰਗ ਯਾਰ ਆਏ ਆਪਾਂ ਨੂੰ ਖਾਣ ਨੂੰ ਦਿੱਤਾ।
ਬਸ ਠੀਕ ਆ, ਬਸ ਠੀਕ ਆ।
ਕੀ ਹੈਗਾ? ਕੀ ਹੈਗਾ? ਕੀ ਆ?
ਓਏ ਰਗ ਯਾਰ ਆਏ ਲੱਤ ਨਹੀਂ ਮਾਰਿਆ ਕਰ ਦਿੰਦੇ ਲੋਕ ਕਦੇ ਕਦੇ।
ਰੁਜ਼ਗਾਰ, ਰੋਜ਼ਗਾਰ ਵੀ ਨਹੀਂ, ਰੁਜ਼ਗਾਰ।
ਆਵੇ ਇਹਨੂੰ ਲੈ ਜਾ ਤੂੰ, ਇਹਨੂੰ ਲੈ ਜਾ।
ਆ ਸਾਡੇ ਪਿੰਡ ਦਾ ਸਿਆਣਾ ਬੰਦਾ ਗਿਆ, ਫੈਸਲਾ ਕਰੂਗਾ ਉਹਨੂੰ ਘਰੇ ਜਾਣਾ ਚਾਹੀਦਾ ਕਿ ਨਹੀਂ।
ਹਾਂ, ਜਾਣਾ ਚਾਹੀਦਾ।
ਫਿਰ ਇਹਨੂੰ ਲੈ ਕੇ ਜਾ, ਬਦਮਾਸ਼ੀ ਕਰਦਾ ਉਰੇ ਆ ਕੇ, ਇਹਨੂੰ ਲੈ ਕੇ ਜਾ, ਬਾਂਹ ਫੜ ਕੇ ਲੈ ਜਾ ਇਹਦੀ ਘਰੇ।
ਜਾਣਾ ਚਾਹੀਦਾ ਨਾ, ਜਾਂਦਾ ਨਹੀਂ ਘਰੇ। ਬਦਮਾਸ਼ੀ ਕਰਦੇ, ਉਹਨੂੰ ਲੈ ਜਾ ਘਰੇ। ਬਾਹਰ ਵੜ ਕੇ ਲੈ ਕੇ ਡਿੱਗ ਡੁੱਗ ਜਾਵੇ
ਉਹ ਸੜਕ ਤੇ ਘੇਰ ਲਈ ਬਾਈ।
ਹਾਂ,
ਸੌ ਜੀ ਨਾਲੇ ਕੋਈ।
ਉਹ ਤਾਂ ਹੈਗੀ ਤੇ।
ਐ ਵੀ ਚੱਲ ਚੱਲੀਏ ਘਰੇ ਮਿੱਤਰਾ।
ਹੁਣ ਆਪਾਂ ਵੀ ਚੱਲਦੇ ਆ ਘਰੇ ਇੱਧਰ ਨੂੰ ਆਪਣਾ ਘਰ।
ਹਾਂ, ਦੋ ਬੰਦੇ ਆ ਖੜੇ ਨੇ, ਘਰੇ ਵਗ ਜਾਓ ਓਏ, ਰਾਤ ਨੂੰ ਪੁਲਿਸ ਵਰਦੇ ਚੱਕ ਕੇ ਲੈ ਜੂ ਤੈਨੂੰ।
ਦੋ ਬੰਦੇ ਆਏ ਘਰੇ ਭਾਜੋ ਤੁਸੀਂ ਓਏ, ਚੱਕ ਕੇ ਲੈ ਜੂਗੀ ਤੈਨੂੰ। ਲੈ ਜਾਂਦੇ।
ਹੁਣ ਨਹੀਂ ਬੋਲਦਾ, ਦੇਖ ਕੇ ਉਹਨੇ ਦੇਖ ਲਿਆ ਵੀ ਕੈਮਰਾ ਚੱਲ ਰਿਹਾ। ਹਾਂ, ਚੱਲ ਚੱਲੀਏ ਆਪਾਂ।
ਚੱਲ ਆਪਾਂ ਵੀ ਚੱਲਦੇ ਇੱਧਰ ਨੂੰ।
ਆਹੋ ਠੀਕ ਆ ਬਾਬਾ ਜੀ।
ਪੁਲਿਸ ਫਿਰਦੇ ਕਰਾੜ ਦੇ।